ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, ਟਰੈਕਟਰ, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ ਪੰਜ ਤੋਂ ਸੱਤ ਫੋਟੋਆਂ, ਇੱਕ ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਟਰੈਕਟਰ ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ ਫੇਸਬੁੱਕ ਪੇਜ ਖੇਤੀ ਖਬਰ। ਅੱਜ ਅਸੀਂ ਲੈ ਕੇ ਆਏ ਹਾਂ ਜੀ ਸੋਨਾਲੀਕਾ ਸੱਤ ਸੌ ਪੰਜਾਹ ਟਰੈਕਟਰ ਵਿਕਾਊ ਆ, ਦੋ ਹਜ਼ਾਰ ਚਾਰ model, Punjab number, full guarantee, reverse P T O, ਚੌਦਾਂ ਨੌ ਅਠਾਈ ਦੇ ਟਾਇਰ ਸੱਠ ਪਰਸੈਂਟ ਨੇ, ਅਗਲੇ ਨਵੇਂ ਨੇ, ਏਰੀਆ ਰਾਮਪੁਰਾ ਫੁੱਲ, ਰੇਟ ਦੋ ਲੱਖ ਪੰਜਾਹ ਹਜ਼ਾਰ। ਪਚਾਸੀ ਦੋ ਸੌ ਪਚਾਸੀ ਉਣਹੱਤਰ ਜ਼ੀਰੋ ਪਚਾਸੀ ਇਸ ਨੰਬਰ ਤੇ ਫੋਨ ਕਰਕੇ ਸੋਨਾਲੀਕਾ ਸੱਤ ਸੌ ਪੰਜਾਹ ਟਰੈਕਟਰ ਤੁਸੀਂ ਢਾਈ ਲੱਖ ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਕੋਠੀ ਵਿਕਾਊ ਹੈ ਜੀ, ਬਹੁਤ ਹੀ ਟੌਪ ਦੀ ਤੇ ਸੋਹਣੀ ਕੋਠੀ ਹੈ, ਸੌ ਗਜ ਜਗ੍ਹਾ ਦੇ ਵਿੱਚ ਬਣੀ ਹੈ, A to Z ਸਾਰਾ ਕੁਝ ਕੰਪਲੀਟ ਹੈ ਜੀ, ਬਸ ਤੁਸੀਂ ਜਾ ਕੇ ਮਾਲਕ ਵੀਰ ਦੇ ਨਾਲ ਡੀਲ ਕਰ ਸਕਦੇ ਹੋ। ਸੌ ਗਜ ਜਗ੍ਹਾ ਦੇ ਵਿੱਚ ਬਣੀ ਕੋਠੀ ਵਿਕਾਊ ਹੈ, three B H K ready to move, ਝੁੱਗੀਆਂ ਰੋਡ, ਸੈਕਟਰ ਇੱਕ ਸੌ ਪੱਚੀ, ਖਰੜ, ਮੋਹਾਲੀ। ਉਣਾਸੀ ਸੱਤ ਸੌ ਇਕੱਤੀ ਤੇਰਾਂ ਜ਼ੀਰੋ ਪਚੱਤਰ, ਉਣਾਸੀ ਸੱਤ ਸੌ ਇਕੱਤੀ ਤੇਰਾਂ ਜ਼ੀਰੋ ਪਚੱਤਰ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਪੂਰੀ ਟੌਪ ਦੀ ਕੋਠੀ ਸੌ ਗਜ ਜਗ੍ਹਾ ਦੇ ਵਿੱਚ ਬਣੀ ਤੁਸੀਂ ਖਰੀਦ ਸਕਦੇ ਹੋ। ਇੱਕ ਸੌ ਚੁਤਾਲੀ ਸਕੁਆਇਰ ਯਾਰਡ 'ਚ ਬਣੀ ਵਧੀਆ ਟੌਪ ਦੀ ਕੋਠੀ ਵਿਕਾਊ ਆ, ਸੈਕਟਰ ਇੱਕ ਸੌ ਸਤਾਈ, ਸ਼ਿਵਾਲਿਕ ਸਿਟੀ, ਖਰੜ। ਤਿੰਨ ਬੈੱਡਰੂਮ ਨੇ ਜੀ, ਤਿੰਨ ਵਾਸ਼ਰੂਮ ਨੇ, ਦੋ ਕਿਚਨ, ਦੋ ਪਾਰਕਿੰਗ। ਬਾਕੀ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਇੱਕ ਕਰੋੜ ਦਸ ਲੱਖ ਰੁਪਏ ਦੀ ਰੇਟ ਰੱਖੇ ਗਏ ਜੀ, ਇੱਕ ਕਰੋੜ ਦਸ ਲੱਖ ਰੁਪਏ ਰੇਟ ਰੱਖੇ ਗਏ। ਪਚਾਨਵੇਂ ਇੱਕ ਸੌ ਸਤੱਤਰ ਛਿਹੱਤਰ ਤਿੰਨ ਸੌ ਉਣਾਹਠ ਇਸ ਨੰਬਰ ਤੇ ਫੋਨ ਕਰਕੇ ਇੱਕ ਸੌ ਚੁਤਾਲੀ ਸਕੁਆਇਰ ਯਾਰਡ 'ਚ ਬਣੀ ਵਧੀਆ ਟੌਪ ਦੀ ਕੋਠੀ ਇੱਕ ਕਰੋੜ ਦਸ ਲੱਖ ਰੁਪਏ ਦੇ ਵਿੱਚ ਡੀਲ ਕਰ ਸਕਦੇ ਹੋ ਜੀ। ਧੀਮਾਨ ਐਗਰੋ ਦੇ ਬਣੇ ਗਿਆਰਾਂ ਹਲ ਵਿਕਾਊ ਨੇ, ਧੀਮਾਨ ਐਗਰੋ ਦੇ ਬਣੇ ਗਿਆਰਾਂ ਹਲ ਵਿਕਾਊ ਨੇ, ਫੁੱਲ ਹੈਵੀ ਨੇ, ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਅਠਾਈ ਹਜ਼ਾਰ ਰੁਪਏ ਰੇਟ ਰੱਖੇ ਗਏ, ਸੰਗਰੂਰ ਏਰੀਆ ਵੀਰ ਦਾ। ਚੁਰਾਨਵੇਂ ਛੇ ਸੌ ਬਵੰਜਾ ਚੌਦਾਂ ਛੇ ਸੌ ਚੌਵੀ, ਚੁਰਾਨਵੇਂ ਛੇ ਸੌ ਬਵੰਜਾ ਚੌਦਾਂ ਛੇ ਸੌ ਚੌਵੀ ਇਸ ਨੰਬਰ ਤੇ ਫੋਨ ਕਰਕੇ ਧੀਮਾਨ ਐਗਰੋ ਦੇ ਬਣੇ ਫੁੱਲ ਹੈਵੀ ਗਿਆਰਾਂ ਹਲ ਅਠਾਈ ਹਜ਼ਾਰ ਰੁਪਏ ਚ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ ਤੇ ਜੇਕਰ ਤੁਹਾਨੂੰ ਪਸੰਦ ਆਈ ਅੱਗੇ ਸ਼ੇਅਰ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਪੰਜ ਵਾਰੀ ਵਾਹਿਗੁਰੂ ਜਰੂਰ ਲਿਖ ਦਿਓ ਜੀ। ਉਨਾਹਠ ਗਿਆਰਾਂ ਵਾਲੇ ਛੇ ਪੰਜਾਹ ਵੀਹ ਦੇ ਟਾਇਰ ਵਿਕਾਊ ਨੇ, ਗੁਡੀਅਰ ਕੰਪਨੀ ਦੇ ਨੇ, ਏਰੀਆ ਮਲੋਟ, ਰੇਟ ਉਣਹੱਤਰ ਸੌ, ਚਾਹਵਾਨ ਵੀਰ ਹੀ ਕਾਲ ਕਰਨ। ਤਿਹੱਤਰ ਅੱਠ ਸੌ ਤਰਵੰਜਾ ਤਿੰਨ ਜ਼ੀਰੋ ਬਵੰਜਾ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਟਾਇਰ ਨੇ ਜਿਹੜੇ ਗੁਡੀਅਰ ਕੰਪਨੀ ਦੇ ਖਰੀਦ ਸਕਦੇ ਹੋ। ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਦਿਆ ਕਰੋ ਜੀ, ਤੁਹਾਡੇ ਇੱਕ ਸ਼ੇਅਰ ਕਰਨ ਦੇ ਨਾਲ ਕਈ ਵੀਰਾਂ ਦੀਆਂ ਚੀਜ਼ਾਂ ਸੇਲ ਹੋ ਸਕਦੀਆਂ ਨੇ। ਸੋ ਸਾਰੇ ਜਣੇ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਦਿਆ ਕਰੋ। ਸ਼ੇਅਰ ਕਰਦੇ ਨੇ ਵੀਰ ਜਿਹੜੇ ਵਧੀਆ ਕਮੈਂਟ ਕਰਦੇ ਨੇ, ਉਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ।
ਚੌਦਾਂ ਤਵੀਆਂ ਵਿਕਾਊ ਨੇ, ਰੇਟ ਹੈ ਜੀ ਛੱਤੀ ਹਜ਼ਾਰ ਪੰਜ ਸੌ, ਏਰੀਆ ਮੁਕਤਸਰ। ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਸਾਢੇ ਛੱਤੀ ਹਜ਼ਾਰ ਰੁਪਏ ਰੇਟ ਰੱਖੇ ਗਏ, ਚੌਦਾਂ ਤਵੀਆਂ ਦਾ ਸੈੱਟ ਵਿਕਾਊ ਆ ਮੁਕਤਸਰ ਸਾਹਿਬ ਏਰੀਏ 'ਚ। ਪਚਾਨਵੇਂ ਛੇ ਸੌ ਪਚਾਨਵੇਂ ਸੋਲਾਂ ਸੱਤ ਸੌ ਸੋਲਾਂ ਇਸ ਨੰਬਰ ਤੇ ਫੋਨ ਕਰਕੇ ਚੌਦਾਂ ਤਵੀਆਂ ਦਾ ਸੈੱਟ ਸਾਢੇ ਛੱਤੀ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਐਡ ਕਰਵਾਉਣ ਦੇ ਲਈ ਸਾਡਾ WhatsApp number video ਦੇ ਥੱਲੇ ਹਮੇਸ਼ਾ ਚੱਲਦਾ ਰਹਿੰਦਾ। ਇਸ ਨੰਬਰ ਤੇ ਪੰਜ ਤੋਂ ਸੱਤ ਫੋਟੋਆਂ, ਪ੍ਰੋਪਰ ਵੀਡੀਓ, ਸਾਰੀ ਜਾਣਕਾਰੀ ਦੇ ਨਾਲ ਐਡ ਤੁਸੀਂ WhatsApp ਕਰ ਸਕਦੇ ਹੋ। ਗੇਅਰ cycle ਵਿਕਾਊ ਹੈ ਜੀ, ਨਿਊ ਕੰਡੀਸ਼ਨ, ਗੇਅਰਾਂ ਵਾਲਾ cycle ਵਿਕਾਊ ਹੈ, ਨਿਊ ਕੰਡੀਸ਼ਨ ਹੈ, ਪਚਾਸੀ ਸੌ ਰੁਪਿਆ ਰੇਟ ਰੱਖਿਆ ਗਿਆ ਜੀ। ਏਰੀਆ ਗਿੱਦੜਬਾਹਾ, ਨੱਬੇ ਚਾਰ ਸੌ ਚੌਦਾਂ ਜ਼ੀਰੋ ਉਣਾਸੀ ਜ਼ੀਰੋ ਸੱਤ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ। ਇੱਕ ਵੀਰਾਂ ਨੂੰ ਬੇਨਤੀ ਹੈ ਜੀ, ਜਾਣਕਾਰੀ ਚੈੱਕ ਕਰਕੇ ਭੇਜਿਆ ਕਰੋ। ਅਸੀਂ ਹਰੇਕ ਵੀਡੀਓ ਦੇ ਵਿੱਚ ਦੱਸਦੇ ਹਾਂ ਕਿ ਜਾਣਕਾਰੀ, ਰੇਟ ਵਗੈਰਾ, ਏਰੀਆ, ਨੰਬਰ ਸਾਰਾ ਕੁਝ ਚੈੱਕ ਕਰਕੇ ਭੇਜਿਆ ਕਰੋ ਜੀ। ਜੇਕਰ ਇੱਕ ਵਾਰੀ ਐਡ ਲਾਉਣ ਤੋਂ ਬਾਅਦ ਐਡ ਡਿਲੀਟ ਕਰਨ ਦੇ ਲਈ ਕੋਈ ਵੀਰ ਕਹੂਗਾ ਤਾਂ ਅਸੀਂ ਡਿਲੀਟ ਨਹੀਂ ਕਰਾਂਗੇ। ਸੋ ਵੀਰਾਂ ਨੂੰ ਬੇਨਤੀ ਹੈ ਜੀ, ਤਿੰਨ ਚਾਰ ਵਾਰ ਚੈੱਕ ਕਰਕੇ ਫਿਰ ਭੇਜਿਆ ਕਰੋ। ਐਚ ਐਫ ਗਾਂ ਵਿਕਾਊ ਆ, ਪੰਦਰਾਂ ਦਿਨ ਸੂਣ ਚ ਨੇ, ਦੁੱਧ ਰਿਕਾਰਡ ਛੱਬੀ ਲੀਟਰ, ਏਰੀਆ ਜੀ ਵਕੀਲਾਂ ਤਲਵੰਡੀ ਭਾਈ, ਰੇਟ ਹੈ ਨੱਬੇ ਹਜ਼ਾਰ। ਬਿਆਸੀ ਅੱਠ ਸੌ ਚਾਲੀ ਛੱਬੀ ਚਾਰ ਸੌ ਅਠਾਹਠ ਇਸ ਨੰਬਰ ਤੇ ਫੋਨ ਕਰਕੇ ਐਚ ਐਫ ਨਸਲ ਦੀ ਗਾਂ ਹੈ ਜਿਹੜੀ ਤੁਸੀਂ ਨੱਬੇ ਹਜ਼ਾਰ ਰੁਪਏ ਦੇ ਵਿੱਚ ਖਰੀਦ ਸਕਦੇ ਹੋ ਜੀ। ਪੰਦਰਾਂ ਦਿਨ ਰਹਿੰਦੇ ਨੇ ਸੂਣ 'ਚ ਤੇ ਛੱਬੀ ਲੀਟਰ ਦੁੱਧ ਹੈਗਾ। jeep ਵਿਕਾਊ ਹੈ ਜੀ, ਤਿਰਾਸੀ ਮਾਡਲ ਹੈ, D I engine, area Bathinda, rate ਇੱਕ ਲੱਖ ਚੁਤਾਲੀ ਹਜ਼ਾਰ, ਇੱਕ ਲੱਖ ਚੁਤਾਲੀ ਹਜ਼ਾਰ ਰੁਪਏ ਰੇਟ ਰੱਖੇ ਗਏ। jeep ਵਿਕਾਊ ਹੈ ਜੀ, ਤਿਰਾਸੀ ਮਾਡਲ, ਡੀ I engine, ਬਠਿੰਡੇ jeep ਖੜੀ ਹੈ, ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ। ਇਕਿਆਸੀ ਛੇ ਸੌ ਛਿਆਸੀ ਇਕਤਾਲੀ ਜ਼ੀਰੋ ਤੀਹ ਇਸ ਨੰਬਰ ਤੇ ਫੋਨ ਕਰਕੇ jeep ਹੈ ਜਿਹੜੀ ਤੁਸੀਂ ਖਰੀਦ ਸਕਦੇ ਹੋ। ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਹੈ ਜੀ, ਤੁਸੀਂ ਚੈਨਲ ਨੂੰ ਇੰਨਾ ਸਪੋਰਟ ਕਰਦੇ ਹੋਗੇ, ਵੀਡੀਓ ਨੂੰ ਸ਼ੇਅਰ ਕਰਦੇ ਹੋ, ਲਾਈਕ ਕਰਦੇ ਹੋ, ਵੀਡੀਓ ਨੂੰ ਵਧੀਆ ਪਸੰਦ ਕਰਦੇ ਹੋ। ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਉਮੀਦ ਹੈ ਤੁਸੀਂ ਅੱਗੇ ਤੋਂ ਵੀ ਐਦਾਂ ਹੀ ਸਪੋਰਟ ਕਰੋਗੇ। ਪ੍ਰੀਤ ਸੱਠ ਉਣੰਜਾ ਟਰੈਕਟਰ ਵਿਕਾਊ ਆ, ਦੋ ਹਜ਼ਾਰ ਇੱਕੀ ਮਾਡਲ, ਚਾਰ ਸੌ ਘੰਟਾ ਚੱਲਿਆ ਜੀ, ਟਾਇਰ ਨੱਬੇ ਪਰਸੈਂਟ, ਏਰੀਆ ਸਮਰਾਲਾ, ਚਾਰ ਲੱਖ ਪਚਾਸੀ ਹਜ਼ਾਰ ਰੁਪਏ ਰੇਟ ਰੱਖੇ ਗਏ ਜੀ। ਦੋ ਹਜ਼ਾਰ ਇੱਕੀ ਮਾਡਲ ਹੈ, ਚਾਰ ਸੌ ਘੰਟਾ ਚੱਲਿਆ ਜੀ, ਨੱਬੇ ਪਰਸੈਂਟ ਟਾਇਰ ਨੇ, ਚਾਰ ਲੱਖ ਪਚਾਸੀ ਹਜ਼ਾਰ ਰੇਟ ਹੈ ਜੀ। ਬਾਕੀ ਮਾਲਕ ਵੀਰ ਦਾ ਨੰਬਰ ਦਿੱਤਾ ਜੀ, ਇਸ ਨੰਬਰ ਤੇ ਗੱਲ ਕਰ ਸਕਦੇ ਹੋ। ਬਾਹਠ ਤਿੰਨ ਸੌ ਅਠਾਨਵੇਂ ਬਾਹਠ ਪੰਜ ਸੌ ਸਤਵੰਜਾ, ਬਾਹਠ ਤਿੰਨ ਸੌ ਅਠਾਨਵੇਂ ਬਾਹਠ ਪੰਜ ਸੌ ਸਤਵੰਜਾ ਇਸ ਨੰਬਰ ਤੇ ਫੋਨ ਕਰਕੇ ਪ੍ਰੀਤ ਸੱਠ ਉਣੰਜਾ ਟਰੈਕਟਰ ਦੋ ਹਜ਼ਾਰ ਇੱਕੀ ਮਾਡਲ ਚਾਰ ਲੱਖ ਪਚਾਸੀ ਹਜ਼ਾਰ ਰੁਪਏ 'ਚ ਤੁਸੀਂ ਖਰੀਦ ਸਕਦੇ ਹੋ। ਆਈਫੋਨ ਐਸ ਐਕਸ ਦੋ ਸੌ ਛਪੰਜਾ ਵਿਕਾਊ ਆ, ਬੈਟਰੀ ਹੈਲਥ ਸਤੱਤਰ ਪਰਸੈਂਟ, ਏਰੀਆ ਮੋਗਾ, ਰੇਟ ਹੈ ਜੀ ਤੇਰਾਂ ਹਜ਼ਾਰ, ਤੇਰਾਂ ਹਜ਼ਾਰ ਰੁਪਇਆ ਰੇਟ ਰੱਖਿਆ ਗਿਆ। ਆਈਫੋਨ ਐਸ ਐਕਸ ਵਿਕਾਊ ਹੈ ਜੀ। ਸਤਾਨਵੇਂ ਪੂਰਾ ਅੱਠ ਸੌ ਸੰਤਾਲੀ ਜ਼ੀਰੋ ਪੰਦਰਾਂ, ਸਤਾਨਵੇਂ ਪੂਰਾ ਅੱਠ ਸੌ ਸੰਤਾਲੀ ਜ਼ੀਰੋ ਪੰਦਰਾਂ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ। ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸਿਆ ਕਰੋ ਜੀ ਕਿਹੜੇ ਏਰੀਆ ਦੇ ਵਿੱਚ ਜ਼ਮੀਨ, ਪਲਾਟ, ਕੋਠੀਆਂ, ਘਰ ਖੇਤੀਬਾੜੀ ਵਾਲੇ ਸੰਦ ਤੁਹਾਨੂੰ ਚਾਹੀਦੇ ਨੇ, ਤਾਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਜੀ, ਤਾਂ ਕਿ ਅਸੀਂ ਕੋਸ਼ਿਸ਼ ਕਰਾਂਗੇ ਕਿ ਤੁਹਾਡੇ ਲਈ ਲੈ ਕੇ ਆ ਸਕੀਏ। ਸੋ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ।
ਲੋ ਜੀ, ਇੱਕ ਹੋਰ ਤੁਹਾਡੇ ਲਈ ਜ਼ਮੀਨ ਲੈ ਕੇ ਆਏ ਹਾਂ ਜੀ। ਅਠਾਰਾਂ ਕਿੱਲੇ ਜ਼ਮੀਨ ਹੈ, ਢਾਈ ਮੋਟਰਾਂ ਨੇ, ਨੇੜੇ ਈਸੜੂ ਮਲੇਰਕੋਟਲਾ ਰੋਡ, ਤਕਸੀਮ ਟੱਕ ਹੈ ਜੀ। ਵਧੀਆ ਰਸਤਾ ਆਉਂਦਾ ਜ਼ਮੀਨ ਨੂੰ। ਅੜਤਾਲੀ ਲੱਖ ਰੁਪਇਆ ਕਿੱਲੇ ਦਾ ਰੇਟ ਰੱਖਿਆ ਗਿਆ। ਦੋ ਕਿੱਲੇ ਰੋਡ ਤੋਂ ਪਿੱਛੇ ਹਟਵੀਂ ਜ਼ਮੀਨ ਹੈ। ਅਠਾਨਵੇਂ ਇੱਕ ਸੌ ਅਠਵੰਜਾ ਸੱਤਰ ਜ਼ੀਰੋ ਛਿਆਨਵੇਂ ਦੂਜਾ ਨੰਬਰ ਹੈ ਜੀ ਬਾਹਠ ਅੱਠ ਸੌ ਤਿੰਨ ਜ਼ੀਰੋ ਤੇਰਾਂ ਸੌ। ਨੰਬਰ ਇੱਕ ਵਾਰ ਫੇਰ ਨੋਟ ਕਰ ਲਓ ਜੀ, ਅਠਾਨਵੇਂ ਇੱਕ ਸੌ ਅਠਵੰਜਾ ਸੱਤਰ ਜ਼ੀਰੋ ਛਿਆਨਵੇਂ, ਬਾਹਠ ਅੱਠ ਸੌ ਤਿੰਨ ਜ਼ੀਰੋ ਤੇਰਾਂ ਸੌ। ਇਹਨਾਂ ਦੋਨਾਂ ਨੰਬਰਾਂ ਤੇ ਕਾਲ ਕਰਕੇ ਅਠਾਰਾਂ ਕਿੱਲੇ ਜ਼ਮੀਨ ਅਠਾਰਾਂ ਕਿੱਲੇ ਜ਼ਮੀਨ ਖਰੀਦ ਸਕਦੇ ਹੋ। ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ, ਤਾਂ ਕਿ ਇਹ ਵੀਡੀਓ ਹੋਰ ਵੀ ਵੀਰਾਂ ਤੱਕ ਪਹੁੰਚ ਸਕੇ। ਜੇਕਰ ਤੁਸੀਂ ਐਡ ਕਰਵਾਉਣਾ ਚਾਹੁੰਦੇ ਹੋ ਤਾਂ ਨੰਬਰ ਵੀਡੀਓ ਥੱਲੇ ਚੱਲਦਾ ਰਹਿੰਦਾ ਜੀ, ਇਹ WhatsApp number ਹੈ। ਤੁਸੀਂ ਇਸ ਨੰਬਰ ਤੇ ਕਿਸੇ ਵੀ ਤਰ੍ਹਾਂ ਦੀ ਐਡ, ਬਿਜ਼ਨਸ ਦੀ, ਕਿਸੇ ਕਿੱਤੇ ਕਾਰੋਬਾਰ ਦੀ ਐਡ ਕਰਵਾਉਣਾ ਚਾਹੁੰਦੇ ਹੋ ਤਾਂ ਸਾਡੇ ਨਾਲ ਸੰਪਰਕ ਜ਼ਰੂਰ ਕਰੋ ਇਸ ਨੰਬਰ ਤੇ ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਜਲਦੀ ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਕਰਿਓ, ਬਣੇ ਰਹੋ ਤੁਸੀਂ ਆਪਣੇ ਚੈਨਲ ਦੇ ਨਾਲ। ਐਸੇ ਹੀ ਤਰ੍ਹਾਂ ਜਲਦੀ ਲੈ ਕੇ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ। ਧੰਨਵਾਦ।
ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗਦੀ ਹੈ, ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸ ਸਕਦੇ ਹੋ, ਤਾਂ ਕਿ ਅਸੀਂ ਹੋਰ ਵੀ ਸੁਧਾਰ ਕਰ ਸਕੀਏ ਜੀ। ਤੇ ਹੋਰ ਵੀ ਘੈਂਟ ਘੈਂਟ ਐਡਾਂ ਸਾਡੇ ਚੈਨਲ ਤੇ ਆਉਣ ਵਾਲੀਆਂ, ਸਾਰੀਆਂ ਐਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਜੀ। ਤੇ ਇਸੇ ਤਰ੍ਹਾਂ ਦੀ ਘੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।